ਲੁਧਿਆਣਾ ਦੇ ਇੱਕ ਹੋਟਲ ਦੇ ਵਿੱਚ ਇੱਕ ਮੁੰਡਾ ਤੇ ਕੁੜੀ ਆਉਂਦੇ ਨੇ ਮੋਟਰਸਾਈਕਲ ਤੇ। ਮੁੰਡਾ ਹੋਟਲ ਦੇ ਅੰਦਰ ਜਾਂਦਾ ਆ, ਉਹ ਗੱਲਬਾਤ ਕਰਦਾ, ਕਮਰੇ ਬਾਰੇ ਪੁੱਛਦਾ ਤੇ ਉਹਨਾਂ ਨੂੰ ਕਹਿੰਦਾ ਕਿ ਸਾਨੂੰ ਇੱਕ ਕਮਰਾ ਚਾਹੀਦਾ। ਮੁੰਡਾ ਹੋਟਲ ਵਾਲਿਆਂ ਨੂੰ ਆਪਣਾ ਇੱਕ ਆਈਡੀ ਪ੍ਰੂਫ ਦਿੰਦਾ ਆ। ਹੋਟਲ ਵਾਲੇ ਫਿਰ ਉਹਨੂੰ ਰੂਮ ਨੰਬਰ ਦੋ ਸੌ ਤਿੰਨ ਦੀ ਚਾਬੀ ਦੇ ਦਿੰਦੇ ਨੇ। ਹੋਟਲ ਵਾਲਿਆਂ ਨੂੰ ਵੀ ਦੇਖਣ 'ਚ ਇਹੀ ਲੱਗਦਾ ਸੀ ਕਿ ਇਹ ਇੱਕ ਕਪਲ ਹੈ ਜੋ ਸਾਡੇ ਹੋਟਲ ਦੇ ਵਿੱਚ ਠਹਿਰਨ ਦੇ ਲਈ ਆਇਆ ਆ। ਹੁਣ ਇਹ ਦੋਨੇ ਜਣੇ ਆਪਣਾ ਦੋ ਸੌ ਤਿੰਨ ਨੰਬਰ ਕਮਰੇ ਦੇ ਵਿੱਚ ਚਲੇ ਜਾਂਦੇ ਨੇ। ਉੱਥੇ ਪਹਿਲਾਂ ਆਪਸ ਦੇ ਵਿੱਚ ਗੱਲਬਾਤ ਕਰਦੇ ਨੇ, ਫਿਰ ਇਹ ਦੋਨੇ ਜਣੇ ਸੰਬੰਧ ਬਣਾਉਣ ਲੱਗ ਜਾਂਦੇ ਨੇ। ਸੰਬੰਧ ਬਣਾਉਂਦੇ ਹੋਏ ਇਹ ਜੋ ਮੁੰਡਾ ਹੁੰਦਾ ਆ, ਕੁੜੀ ਦੇ ਕੰਨ ਦੇ ਵਿੱਚ ਪਤਾ ਨਹੀਂ ਇਹੋ ਜਿਹੀ ਕਿਹੜੀ ਗੱਲ ਕਹਿ ਦਿੰਦਾ ਆ ਕਿ ਉੱਥੇ ਫਿਰ ਜਿਹੜਾ ਇਹ ਮਾਹੌਲ ਹੁੰਦਾ ਆ, ਸਾਰਾ ਕੁਝ ਹੀ ਬਦਲ ਜਾਂਦਾ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ ਅੱਜ ਫੇਰ ਇੱਕ ਨਵੀਂ ਤੇ ਸੱਚੀ ਘਟਨਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਹੋਟਲ ਦੇ ਵਿੱਚ ਆਈ ਇਹ ਕੁੜੀ ਦਾ ਨਾਮ ਹੁੰਦਾ ਰੇਖਾ ਤੇ ਮੁੰਡੇ ਦਾ ਨਾਮ ਹੁੰਦਾ ਅਮਿਤ। ਦੋਨੋਂ ਕਮਰੇ 'ਚ ਚਲੇ ਜਾਂਦੇ ਨੇ ਤੇ ਸੰਬੰਧ ਬਣਾਉਣ ਲੱਗਦੇ ਨੇ। ਸੰਬੰਧ ਬਣਾਉਂਦੇ ਇਹ ਜੋ ਕੁੜੀ ਰੇਖਾ ਹੁੰਦੀ ਹੈ, ਕੋਲੇ ਪਿਆ ਇੱਕ ਕਟਰ ਚੱਕਦੀ ਹੈ ਤੇ ਮੁੰਡੇ ਦੇ ਪ੍ਰਾਈਵੇਟ ਪਾਰਟ ਦੇ ਉੱਤੇ ਵਾਰ ਕਰਦੀ ਹੈ। ਉੱਥੇ ਜੋ ਅਮਿਤ ਹੁੰਦਾ ਇੱਕਦਮ ਘਬਰਾ ਜਾਂਦਾ, ਡਰ ਜਾਂਦਾ। ਉਹ ਰੇਖਾ ਨੂੰ ਰੋਕਣ ਦੀ ਕੋਸ਼ਿਸ਼ ਕਰਦਾ, ਉਹ ਉਹਨੂੰ ਬਥੇਰਾ ਸਮਝਾਉਂਦਾ, ਪਰ ਰੇਖਾ ਉਹਦੀ ਉੱਥੇ ਇੱਕ ਗੱਲ ਨਹੀਂ ਸੁਣਦੀ। ਰੇਖਾ ਉੱਤੇ ਪੂਰੀ ਤਰ੍ਹਾਂ ਅਮਿਤ ਦਾ ਪ੍ਰਾਈਵੇਟ ਪਾਰਟ ਖਤਮ ਕਰਨਾ ਚਾਹੁੰਦੀ ਸੀ। ਅਮਿਤ ਆਪਣੇ ਆਪ ਨੂੰ ਬਥੇਰਾ ਬਚਾਉਂਦਾ ਆ, ਫਿਰ ਅਖੀਰਕਾਰ ਉਹ ਰੇਖਾ ਦੇ ਮੂੰਹ ਦੇ ਉੱਤੇ ਇੱਕ ਜ਼ੋਰ ਦੀ ਮੁੱਕਾ ਮਾਰਦਾ ਆ। ਫਿਰ ਰੇਖਾ ਦੇ ਨੱਕ ਤੇ ਮੂੰਹ ਦੇ ਵਿੱਚੋਂ ਖੂਨ ਨਿਕਲਣ ਲੱਗ ਜਾਂਦਾ ਤੇ ਰੇਖਾ ਉੱਤੇ ਹੀ ਜ਼ਮੀਨ ਤੇ ਡਿੱਗ ਜਾਂਦੀ ਹੈ। ਰੇਖਾ ਦੇ ਥੱਲੇ ਗਿਰਦਿਆਂ ਸਾਰ ਅਮਿਤ ਉਹਦੀ ਛਾਤੀ ਤੇ ਬਹਿ ਜਾਂਦਾ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਆ, ਰੋਕਣ ਦੀ ਕੋਸ਼ਿਸ਼ ਕਰਦਾ, ਪਰ ਰੇਖਾ ਉਹਦੀ ਇੱਕ ਵੀ ਗੱਲ ਨਹੀਂ ਸੁਣ ਰਹੀ ਹੁੰਦੀ। ਫਿਰ ਗੁੱਸੇ ਦੇ ਵਿੱਚ ਆ ਕੇ ਜੋ ਅਮਿਤ ਹੁੰਦਾ ਆ, ਉਹ ਉਹਦਾ ਗਲਾ ਘੁੱਟਣ ਲੱਗ ਜਾਂਦਾ ਹੈ। ਰੇਖਾ ਇੱਥੇ ਬਥੇਰਾ ਤੜਫਦੀ ਹੈ, ਬਥੇਰਾ ਜ਼ੋਰ ਮਾਰਦੀ ਹੈ, ਆਪਣੇ ਆਪ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕਰਦੀ ਹੈ, ਪਰ ਇੱਥੇ ਰੇਖਾ ਆਪਣੇ ਆਪ ਨੂੰ ਬਚਾ ਨਹੀਂ ਪਾਉਂਦੀ ਤੇ ਉਹ ਖਤਮ ਹੋ ਜਾਂਦੀ ਹੈ, ਉਹਦੀ ਮੌਤ ਹੋ ਜਾਂਦੀ ਹੈ। ਇੱਥੇ ਅਮਿਤ ਗੁੱਸੇ ਦੇ ਵਿੱਚ ਇਹ ਸਾਰਾ ਕੁਝ ਕਰ ਤਾਂ ਦਿੰਦਾ ਹੈ, ਪਰ ਜਦ ਉਹਦਾ ਗੁੱਸਾ ਥੋੜਾ ਠੰਡਾ ਹੁੰਦਾ ਹੈ ਤਾਂ ਫਿਰ ਉਹਨੂੰ ਹੋਸ਼ ਆਉਂਦੀ ਹੈ। ਉਹ ਬਹੁਤ ਜ਼ਿਆਦਾ ਡਰ ਜਾਂਦਾ, ਬਹੁਤ ਘਬਰਾ ਜਾਂਦਾ ਆ। ਉਹ ਆਪਣੇ ਕੱਪੜੇ ਪਾਉਂਦਾ ਤੇ ਫਿਰ ਕਾਹਲੀ ਕਾਹਲੀ ਦੇ ਵਿੱਚ ਉਹ ਹੋਟਲ ਦੀਆਂ ਪੌੜੀਆਂ ਉਤਰਦਾ ਆ, ਥੱਲੇ ਜਾਂਦਾ। ਜਦੋਂ ਅਮਿਤ ਹੋਟਲ ਦੇ ਵਿੱਚ ਥੱਲੇ ਪਹੁੰਚਦਾ ਆ ਤਾਂ ਹੋਟਲ ਵਾਲੇ ਉਹਨੂੰ ਇੰਨੀ ਕਾਹਲੀ ਦੇ ਵਿੱਚ ਦੇਖ ਕੇ ਉਹ ਪੁੱਛਦੇ ਨੇ ਕਿ ਕੀ ਗੱਲ ਹੋਈ ਹੈ, ਤੂੰ ਕਿੱਥੇ ਚੱਲਿਆ? ਤਾਂ ਅਮਿਤ ਫਿਰ ਕਾਹਲੀ ਕਾਹਲੀ ਦੇ ਵਿੱਚ ਉਹਨਾਂ ਨੂੰ ਕਹਿੰਦਾ ਆ ਕਿ ਮੈਂ ਖਾਣਾ ਲੈਣ ਚੱਲਿਆ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ। ਇਸ ਤੋਂ ਪਹਿਲਾਂ ਕਿ ਹੋਟਲ ਵਾਲੇ ਉਹਨੂੰ ਕੋਈ ਹੋਰ ਸਵਾਲ ਕਰ ਪਾਉਂਦੇ, ਅਮਿਤ ਉੱਥੋਂ ਨਿਕਲ ਜਾਂਦਾ। ਇੱਥੇ ਹੋਟਲ ਵਾਲਿਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਤਾਂ ਜ਼ਰੂਰ ਆਉਂਦੀ ਹੈ ਕਿ ਖਾਣਾ ਤਾਂ ਸਾਡੇ ਹੋਟਲ ਦੇ ਵਿੱਚ ਵੀ ਮਿਲਦਾ ਆ। ਅਕਸਰ ਲੋਕ ਜਦ ਹੋਟਲ 'ਚ ਠਹਿਰਦੇ ਨੇ ਤਾਂ ਉਹ ਆਪਣੇ ਰੂਮ 'ਚ ਹੀ ਖਾਣਾ ਮੰਗਾ ਲੈਂਦੇ ਨੇ, ਪਰ ਫਿਰ ਉਹ ਇਹ ਵੀ ਸੋਚਦੇ ਨੇ ਕਿ ਸ਼ਾਇਦ ਬੰਦੇ ਨੇ ਕੁਝ ਸਪੈਸ਼ਲ ਖਾਣਾ ਹੋਣਾ, ਇਸ ਲਈ ਉਹ ਬਾਹਰੋਂ ਕੁਝ ਲੈਣ ਗਿਆ ਆ। ਪਰ ਜੋ ਉੱਤੇ ਅਮਿਤ ਦਾ ਬਿਹੇਵੀਅਰ ਸੀ, ਇਹ ਉਹਨਾਂ ਨੂੰ ਨਾਰਮਲ ਨਹੀਂ ਲੱਗਿਆ ਸੀ। ਹੋਟਲ ਵਾਲੇ ਵੀ ਇਹ ਗੱਲ ਵੱਲ ਬਹੁਤਾ ਫਿਰ ਧਿਆਨ ਨਹੀਂ ਦਿੰਦੇ। ਹੁਣ ਇਹਨਾਂ ਨੇ ਬਾਰਾਂ ਵਜੇ ਹੋਟਲ 'ਚ ਚੈੱਕ ਇਨ ਕੀਤਾ ਸੀ, ਤਿੰਨ ਵਜੇ ਜੋ ਅਮਿਤ ਸੀ ਉਹ ਬਾਹਰ ਗਿਆ ਸੀ ਖਾਣਾ ਲੈਣ ਦੇ ਲਈ। ਹੁਣ ਕਾਫੀ ਟਾਈਮ ਹੋ ਜਾਂਦਾ ਆ, ਪੰਜ ਵੱਜ ਜਾਂਦੇ ਨੇ ਤੇ ਅਮਿਤ ਵਾਪਸ ਹੋਟਲ ਨਹੀਂ ਆਉਂਦਾ। ਫਿਰ ਹੋਟਲ ਵਾਲੇ ਇੱਥੇ ਕੀ ਕਰਦੇ ਨੇ ਕਿ ਉਹ ਸੈਕੰਡ ਫਲੋਰ ਤੇ ਜਾਂਦੇ ਨੇ, ਦੋ ਸੌ ਤਿੰਨ ਨੰਬਰ ਕਮਰੇ ਦਾ ਦਰਵਾਜ਼ਾ ਖੋਲ੍ਹਦੇ ਨੇ। ਜਿਵੇਂ ਹੀ ਦਰਵਾਜ਼ਾ ਖੋਲ੍ਹਦੇ ਨੇ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਕਮਰੇ ਦੇ ਵਿੱਚ ਬੈੱਡ ਦੇ ਉੱਤੇ ਅਰਧ ਨਗਨ ਹਾਲਤ ਦੇ ਵਿੱਚ ਉਸ ਕੁੜੀ ਦੀ ਲਾਸ਼ ਪਈ ਹੁੰਦੀ ਹੈ। ਇਹ ਤੁਰੰਤ ਪੁਲਿਸ ਨੂੰ ਬੁਲਾਉਂਦੇ ਨੇ। ਪੁਲਿਸ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ ਤੇ ਆਪਣੀ ਤਫਤੀਸ਼ ਕਰਦੇ ਨੇ। ਫਿਰ ਜਿਹੜੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਇਹ ਜਾਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਹ ਜੋ ਮੁੰਡਾ ਅਮਿਤ ਸੀ, ਇਹ ਕਢਾਈ ਦਾ ਕੰਮ ਕਰਦਾ ਹੁੰਦਾ ਹੈ। ਜੋ ਰੇਖਾ ਹੁੰਦੀ ਹੈ, ਉਹ ਨਰਸ ਹੁੰਦੀ ਹੈ, ਕਿਸੇ ਹਸਪੀਟਲ ਦੇ ਵਿੱਚ ਲੱਗੀ ਹੁੰਦੀ ਹੈ। ਇਹਨਾਂ ਦੋਨਾਂ ਦੇ ਵਿੱਚ ਕਾਫੀ ਸਮੇਂ ਤੋਂ ਰਿਲੇਸ਼ਨ ਚੱਲਦਾ ਹੁੰਦਾ ਹੈ। ਦੋਨੇ ਇੱਕ ਦੂਜੇ ਨੂੰ ਪਿਆਰ ਕਰਦੇ ਹੁੰਦੇ ਨੇ ਤੇ ਸੋਚਦੇ ਨੇ ਕਿ ਅੱਗੇ ਆਉਣ ਵਾਲੀ ਜ਼ਿੰਦਗੀ ਇਹ ਦੋਨੇ ਇਕੱਠੇ ਬਿਤਾਉਣਗੇ। ਪਰ ਜਿਸ ਵਕਤ ਰੇਖਾ ਅਮਿਤ ਦੀ ਜ਼ਿੰਦਗੀ ਦੇ ਵਿੱਚ ਆਈ ਹੁੰਦੀ ਹੈ, ਉਦੋਂ ਤੱਕ ਰੇਖਾ ਦਾ ਵਿਆਹ ਹੋ ਚੁੱਕਿਆ ਹੁੰਦਾ ਹੈ। ਰੇਖਾ ਦੇ ਦੋ ਬੱਚੇ ਵੀ ਹੁੰਦੇ ਨੇ। ਅਮਿਤ ਦੇ ਨਾਲ ਰਿਲੇਸ਼ਨ ਦੇ ਵਿੱਚ ਆਉਣ ਤੋਂ ਬਾਅਦ ਰੇਖਾ ਦੇ ਆਪਣੇ ਪਤੀ ਦੇ ਨਾਲ ਰਿਸ਼ਤੇ ਕਾਫੀ ਵਿਗੜ ਜਾਂਦੇ ਨੇ। ਉਹਦੇ ਆਪਣੇ ਪਤੀ ਦੇ ਨਾਲ ਕਾਫੀ ਲੜਾਈ ਝਗੜਾ ਹੁੰਦਾ ਹੈ, ਇਹਨਾਂ ਦੇ ਘਰ ਦੇ ਵਿੱਚ ਨਿੱਤ ਕਲੇਸ਼ ਹੁੰਦਾ ਹੈ। ਸੋ ਫੇਰ ਰੇਖਾ ਆਪਣੇ ਪਤੀ ਦੇ ਨਾਲੋਂ ਅਲੱਗ ਰਹਿਣਾ ਸ਼ੁਰੂ ਕਰ ਦਿੰਦੀ ਹੈ। ਹੁਣ ਇਹਨਾਂ ਦੋਨਾਂ ਦਾ ਰਿਲੇਸ਼ਨ ਚੱਲ ਰਿਹਾ ਹੁੰਦਾ ਹੈ। ਜਦੋਂ ਵੀ ਰੇਖਾ ਅਮਿਤ ਨੂੰ ਵਿਆਹ ਦੇ ਲਈ ਕਹਿੰਦੀ ਸੀ ਤਾਂ ਜੋ ਅਮਿਤ ਸੀ ਉਹ ਟਾਲ ਮਟੋਲ ਕਰਦਾ ਸੀ। ਉਹਦਾ ਜੋ ਮਤਲਬ ਕਿ ਬਿਹੇਵੀਅਰ ਸੀ ਉਹ ਪੋਜ਼ਿਟਿਵ ਨਹੀਂ ਸੀ। ਰੇਖਾ ਨੂੰ ਲੱਗਦਾ ਨਹੀਂ ਸੀ ਕਿ ਇਹ ਉਹਦੇ ਨਾਲ ਵਿਆਹ ਕਰਾਊਗਾ। ਇੱਥੇ ਸ਼ਾਇਦ ਇਹ ਵੀ ਗੱਲ ਹੋ ਸਕਦੀ ਹੈ ਕਿ ਜੋ ਅਮਿਤ ਸੀ ਉਹ ਸਿਰਫ ਰੇਖਾ ਦੇ ਨਾਲ ਟਾਈਮ ਪਾਸ ਕਰ ਰਿਹਾ ਸੀ, ਉਹਨੇ ਰੇਖਾ ਦੇ ਨਾਲ ਵਿਆਹ ਨਹੀਂ ਕਰਾਉਣਾ ਸੀ। ਇਹ ਗੱਲ ਪਹਿਲਾਂ ਤੋਂ ਹੀ ਉਹਦੇ ਦਿਮਾਗ ਦੇ ਵਿੱਚ ਸੀ। ਰੇਖਾ ਜਦ ਵੀ ਅਮਿਤ ਦੇ ਨਾਲ ਵਿਆਹ ਦੀ ਗੱਲ ਕਰਦੀ ਤਾਂ ਅਮਿਤ ਹਮੇਸ਼ਾ ਟਾਲ ਮਟੋਲ ਕਰਦਾ ਰਹਿੰਦਾ। ਪਰ ਇੱਥੇ ਇਹ ਨਹੀਂ ਸੀ ਕਿ ਅਮਿਤ ਰੇਖਾ ਨੂੰ ਮਿਲਦਾ ਨਹੀਂ ਸੀ, ਉਹ ਰੇਖਾ ਨੂੰ ਮਿਲਦਾ ਵੀ ਸੀ, ਉਹਦੇ ਨਾਲ ਗੱਲਬਾਤ ਵੀ ਕਰਦਾ ਸੀ, ਇਹ ਦੋਨੇ ਫਿਜ਼ੀਕਲ ਵੀ ਹੁੰਦੇ ਸੀ। ਪਰ ਰੇਖਾ ਜਦੋਂ ਵਿਆਹ ਦੀ ਗੱਲ ਕਰਦੀ ਸੀ ਤਾਂ ਅਮਿਤ ਟਾਲ ਮਟੋਲ ਕਰਦਾ ਸੀ। ਸ਼ਾਇਦ ਹੁਣ ਤੱਕ ਰੇਖਾ ਨੂੰ ਇਹ ਪਤਾ ਹੀ ਨਹੀਂ ਸੀ ਕਿ ਅਮਿਤ ਤਾਂ ਉਹਦੇ ਨਾਲ ਵਿਆਹ ਕਰਾਉਣਾ ਹੀ ਨਹੀਂ ਚਾਹੁੰਦਾ, ਨਾ ਉਹ ਵਿਆਹ ਅੱਜ ਕਰਾਉਣਾ ਚਾਹੁੰਦਾ ਤੇ ਨਾ ਕੱਲ। ਫਿਰ ਉਸ ਦਿਨ ਜਦ ਇਹ ਹੋਟਲ ਦੇ ਵਿੱਚ ਮਿਲਦੇ ਨੇ ਤੇ ਦੋਨੇ ਜਣੇ ਸੰਬੰਧ ਬਣਾ ਰਹੇ ਹੁੰਦੇ ਨੇ ਤਾਂ ਰੇਖਾ ਫੇਰ ਵਿਆਹ ਦੀ ਗੱਲ ਕਰਦੀ ਹੈ। ਤਾਂ ਅਮਿਤ ਨੂੰ ਲੱਗਦਾ ਆ ਕਿ ਹੁਣ ਅਸੀਂ ਸੰਬੰਧ ਬਣਾ ਰਹੇ ਹਾਂ, ਮੈਂ ਹੁਣੇ ਹੀ ਗੱਲ ਕਲੀਅਰ ਕਰ ਦਿੰਨਾ, ਇਸ ਸਮੇਂ ਇਹਨੇ ਕੀ ਰਿਐਕਟ ਕਰਨਾ, ਇਹਨੇ ਕੀ ਕਹਿਣਾ ਆ। ਤਾਂ ਜੋ ਅਮਿਤ ਹੁੰਦਾ ਉਹ ਰੇਖਾ ਦੇ ਕੰਨ ਦੇ ਵਿੱਚ ਕਹਿੰਦਾ ਆ ਕਿ ਮੇਰੇ ਘਰਦਿਆਂ ਨੇ ਮੇਰਾ ਮੰਗਣਾ ਕਿਤੇ ਹੋਰ ਕਰਤਾ ਆ। ਬਸ ਇਹ ਗੱਲ ਜਦ ਰੇਖਾ ਦੇ ਕੰਨਾਂ ਦੇ ਵਿੱਚ ਪੈਂਦੀ ਹੈ ਤਾਂ ਉਹ ਇਹ ਬਰਦਾਸ਼ਤ ਨਹੀਂ ਕਰ ਪਾਉਂਦੀ, ਉਹਨੂੰ ਬਹੁਤ ਜ਼ਿਆਦਾ ਗੁੱਸਾ ਚੜ ਜਾਂਦਾ ਹੈ, ਉਹਦੇ ਸਿਰ ਤੇ ਖੂਨ ਸਵਾਰ ਹੋ ਜਾਂਦਾ ਹੈ। ਇੱਧਰ ਜੋ ਅਮਿਤ ਸੀ ਇਹ ਕਢਾਈ ਦਾ ਕੰਮ ਕਰਦਾ ਸੀ, ਇਸ ਕਰਕੇ ਮੋਸਟਲੀ ਕਟਰ ਇਹਦੀ ਜੇਬ ਦੇ ਵਿੱਚ ਹੁੰਦਾ ਸੀ। ਹੋਟਲ ਦੇ ਵਿੱਚ ਸੰਬੰਧ ਬਣਾਉਂਦੇ ਹੋਏ ਇਹਨੇ ਜੇਬ ਚੋਂ ਕਟਰ ਕੱਢ ਕੇ ਕੋਲ ਹੀ ਟੇਬਲ ਦੇ ਉੱਤੇ ਰੱਖਤਾ ਸੀ। ਜੋ ਰੇਖਾ ਸੀ ਉਹ ਕਟਰ ਚੱਕਦੀ ਹੈ ਤੇ ਅਮਿਤ ਦੇ ਪ੍ਰਾਈਵੇਟ ਪਾਰਟ ਦੇ ਉੱਤੇ ਵਾਰ ਕਰਨਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਉੱਥੇ ਰੇਖਾ ਨੂੰ ਲੱਗਦਾ ਆ ਕਿ ਅਮਿਤ ਨੇ ਉਹਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਆ, ਉਹਨੇ ਉਹਦੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ ਆ, ਉਹਦਾ ਪਰਿਵਾਰ ਖਰਾਬ ਕਰਕੇ ਰੱਖਤਾ ਆ। ਰੇਖਾ ਨੇ ਬਹੁਤ ਸਮਾਂ ਦਿੱਤਾ ਹੁੰਦਾ ਆ ਆਪਣੇ ਇਸ ਰਿਸ਼ਤੇ ਨੂੰ, ਉੱਥੇ ਉਹ ਠੱਗਿਆ ਹੋਇਆ ਮਹਿਸੂਸ ਕਰਦੀ ਹੈ। ਇਹ ਸਭ ਗੱਲਾਂ ਲੈ ਕੇ ਰੇਖਾ ਦੇ ਮਨ ਦੇ ਵਿੱਚ ਇੰਨਾ ਜ਼ਿਆਦਾ ਗੁੱਸਾ ਸੀ ਕਿ ਉਸ ਸਮੇਂ ਉਹ ਅਮਿਤ ਦਾ ਪ੍ਰਾਈਵੇਟ ਪਾਰਟ ਬਿਲਕੁਲ ਹੀ ਅਲੱਗ ਕਰਨਾ ਚਾਹੁੰਦੀ ਸੀ। ਰੇਖਾ ਦੀ ਇਹ ਹਰਕਤ ਦੇਖ ਕੇ ਅਮਿਤ ਬਹੁਤ ਡਰ ਜਾਂਦਾ, ਬਹੁਤ ਘਬਰਾ ਜਾਂਦਾ ਕਿ ਅਚਾਨਕ ਹੀ ਇਹ ਕੀ ਹੋ ਗਿਆ। ਅਮਿਤ ਬਥੇਰਾ ਰੇਖਾ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਪਰ ਰੇਖਾ ਕਿੱਥੇ ਰੁਕਦੀ ਹੈ। ਫਿਰ ਅਮਿਤ ਰੇਖਾ ਦੇ ਮੂੰਹ ਦੇ ਉੱਤੇ ਇੱਕ ਪੰਚ ਮਾਰਦਾ, ਰੇਖਾ ਥੱਲੇ ਡਿੱਗ ਜਾਂਦੀ ਹੈ। ਅਮਿਤ ਰੇਖਾ ਦੀ ਛਾਤੀ ਦੇ ਉੱਤੇ ਬੈਠ ਜਾਂਦਾ ਤੇ ਉੱਥੇ ਹੀ ਉਹਦਾ ਗਲਾ ਘੁੱਟ ਦਿੰਦਾ। ਹੁਣ ਜਦੋਂ ਅਮਿਤ ਹੋਟਲ ਦੇ ਵਿੱਚੋਂ ਖਾਣਾ ਲੈਣ ਦਾ ਬਹਾਨਾ ਮਾਰ ਕੇ ਚਲਿਆ ਜਾਂਦਾ ਆ ਤਾਂ ਫਿਰ ਹੋਟਲ ਦੇ ਵਿੱਚ ਪੁਲਿਸ ਪਹੁੰਚਦੀ ਹੈ।
ਪੁਲਿਸ ਵਾਲੇ ਆਪਣੀ ਜਾਂਚ ਪੜਤਾਲ ਕਰਦੇ ਨੇ, ਰੂਮ ਦੀ ਤਲਾਸ਼ੀ ਵਗੈਰਾ ਲੈਂਦੇ ਨੇ ਤੇ ਫਿਰ ਉਹ ਹੋਟਲ ਵਾਲਿਆਂ ਨੂੰ ਕਹਿੰਦੇ ਨੇ ਕਿ ਇੰਨਾ ਕੁਝ ਤੁਹਾਡੇ ਹੋਟਲ ਦੇ ਵਿੱਚ ਹੋ ਗਿਆ, ਤੁਹਾਨੂੰ ਕੁਝ ਪਤਾ ਹੀ ਨਹੀਂ ਲੱਗਿਆ। ਤਾਂ ਹੋਟਲ ਵਾਲੇ ਕਹਿੰਦੇ ਨੇ ਕਿ ਇਹਨਾਂ ਦਾ ਜੋ ਰੂਮ ਹੈ ਉਹ ਸੈਕੰਡ ਫਲੋਰ ਤੇ ਹੈ ਤੇ ਸਾਡੇ ਤੱਕ ਤਾਂ ਕੋਈ ਆਵਾਜ਼ ਪਹੁੰਚੀ ਹੀ ਨਹੀਂ। ਤੇ ਫਿਰ ਪੁਲਿਸ ਵਾਲਿਆਂ ਨੇ ਹੋਟਲ ਵਾਲਿਆਂ ਤੋਂ ਕੁੜੀ ਤੇ ਮੁੰਡੇ ਦਾ ਆਈਡੀ ਪ੍ਰੂਫ ਮੰਗਿਆ ਤਾਂ ਹੋਟਲ ਵਾਲੇ ਕਹਿੰਦੇ ਨੇ ਕਿ ਮੁੰਡੇ ਦਾ ਤਾਂ ਆਈਡੀ ਪ੍ਰੂਫ ਹੈਗਾ, ਕੁੜੀ ਨੇ ਤਾਂ ਦਿੱਤਾ ਹੀ ਨਹੀਂ ਸੀ। ਜਦੋਂ ਅਮਿਤ ਹੋਟਲ ਦੇ ਵਿੱਚੋਂ ਆਪਣਾ ਕੱਟਿਆ ਹੋਇਆ ਪ੍ਰਾਈਵੇਟ ਪਾਰਟ ਲੈ ਕੇ ਨਿਕਲਿਆ ਸੀ ਤਾਂ ਉਹ ਇੱਕ ਹਸਪੀਟਲ ਦੇ ਵਿੱਚ ਗਿਆ ਸੀ। ਜਦੋਂ ਡਾਕਟਰ ਨੇ ਕੱਟਣ ਦਾ ਕਾਰਨ ਪੁੱਛਿਆ ਤਾਂ ਫਿਰ ਉਹਨੇ ਕਿਹਾ ਕਿ ਕੁਝ ਬਦਮਾਸ਼ਾਂ ਨੇ ਉਹਦੇ ਉੱਤੇ ਹਮਲਾ ਕਰ ਦਿੱਤਾ। ਫਿਲਹਾਲ ਇੱਥੇ ਦੱਸ ਦਈਏ ਕਿ ਇਹ ਜੋ ਮੁੰਡਾ ਅਮਿਤ ਹੈ, ਇਹਦਾ ਇਲਾਜ ਪੀਜੀਆਈ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਆ ਤੇ ਜੋ ਇੱਧਰ ਰੇਖਾ ਦੀ ਡੈੱਡ ਬੋਡੀ ਹੈ ਉਹ ਲੁਧਿਆਣਾ ਦੇ ਸਿਵਲ ਹਸਪੀਟਲ ਦੀ ਇੱਕ ਮੋਰਚਰੀ ਦੇ ਵਿੱਚ ਰਖਵਾਈ ਗਈ ਹੈ। ਰੇਖਾ ਦੇ ਪਰਿਵਾਰ ਵਾਲੇ ਆਉਣਗੇ, ਉਸ ਤੋਂ ਬਾਅਦ ਪੋਸਟਮਾਰਟਮ ਹੋਊਗਾ ਤੇ ਫਿਰ ਇਹ ਬਾਡੀ ਪਰਿਵਾਰ ਵਾਲਿਆਂ ਨੂੰ ਸੌਂਪ ਦਿੱਤੀ ਜਾਊਗੀ। ਰੇਖਾ ਪੇਸ਼ੇ ਵਜੋਂ ਇੱਕ ਨਰਸ ਸੀ ਤੇ ਕੁਝ ਮੀਡੀਆ ਤੋਂ ਇਹ ਪਤਾ ਲੱਗਿਆ ਆ ਕਿ ਬਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਲੁਧਿਆਣਾ ਦੇ ਸੀਐਮਸੀ ਹਸਪੀਟਲ ਦੇ ਵਿੱਚ ਇੱਕ ਮੁੰਡਾ ਦਾਖਲ ਹੋਇਆ ਸੀ ਜਿਹਦਾ ਪ੍ਰਾਈਵੇਟ ਪਾਰਟ ਕੱਟਿਆ ਹੋਇਆ ਸੀ। ਫਿਰ ਜਦੋਂ ਥਾਣਾ ਸਲੇਮ ਟਾਬਰੀ ਦੀ ਪੁਲਿਸ ਹਸਪੀਟਲ ਦੀ ਐਮਰਜੈਂਸੀ ਦੇ ਵਿੱਚ ਪਹੁੰਚੀ ਤਾਂ ਇਹ ਜੋ ਪੇਸ਼ੈਂਟ ਸੀ ਇਹ ਅਮਿਤ ਨਿਸ਼ਾਦ ਸੀ। ਇਹਨੇ ਪੁਲਿਸ ਵਾਲਿਆਂ ਨੂੰ ਇਹੀ ਦੱਸਿਆ ਕਿ ਜਲੰਧਰ ਬਾਈਪਾਸ ਤੇ ਉਹਨੂੰ ਕੁਝ ਬਦਮਾਸ਼ਾਂ ਨੇ ਘੇਰ ਲਿਆ ਤੇ ਉਹਨਾਂ ਨੇ ਤੇਜ਼ਧਾਰ ਹਥਿਆਰ ਨਾਲ ਉਹਦੇ ਉੱਤੇ ਵਾਰ ਕੀਤੇ ਤੇ ਉਹਦੇ ਵਿੱਚ ਹੀ ਇਹਦਾ ਪ੍ਰਾਈਵੇਟ ਪਾਰਟ ਕੱਟਿਆ ਗਿਆ। ਪੁਲਿਸ ਨੇ ਦੱਸਿਆ ਕਿ ਅਮਿਤ ਨੇ ਡਾਕਟਰਾਂ ਨੂੰ ਵੀ ਇਹੀ ਕਹਾਣੀ ਦੱਸੀ ਸੀ। ਹੁਣ ਬਦਮਾਸ਼ਾਂ ਦੇ ਹਮਲੇ ਦਾ ਮਾਮਲਾ ਸੀ, ਇਸ ਕਰਕੇ ਡਾਕਟਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਸੀ। ਡਾਕਟਰਾਂ ਨੇ ਪਹਿਲਾਂ ਤਾਂ ਜੋ ਇਹ ਅਮਿਤ ਦੇ ਪ੍ਰਾਈਵੇਟ ਪਾਰਟ ਤੇ ਕੱਟ ਲੱਗਿਆ ਸੀ ਉਹਦਾ ਇਲਾਜ ਕੀਤਾ, ਪਰ ਜਦੋਂ ਉਹਦੀ ਹਾਲਤ ਗੰਭੀਰ ਬਣਦੀ ਗਈ ਤਾਂ ਫਿਰ ਡਾਕਟਰਾਂ ਨੇ ਉਹਨੂੰ ਪੀਜੀਆਈ ਰੈਫਰ ਕਰ ਦਿੱਤਾ ਤੇ ਇਸ ਸਮੇਂ ਇਹ ਚੰਡੀਗੜ੍ਹ ਦੇ ਪੀਜੀਆਈ ਦੇ ਵਿੱਚ ਐਡਮਿਟ ਹੈ। ਇਸ ਦਰਮਿਆਨ ਪੁਲਿਸ ਵਾਲਿਆਂ ਨੇ ਅਮਿਤ ਦੀ ਮਾਂ ਨੂੰ ਵੀ ਇਹਦੀ ਸੂਚਨਾ ਦਿੱਤੀ ਤੇ ਉਹਦੀ ਮਾਂ ਨੂੰ ਵੀ ਬਦਮਾਸ਼ਾਂ ਦੇ ਹਮਲੇ ਬਾਰੇ ਦੱਸਿਆ ਸੀ। ਅਮਿਤ ਦੀ ਮਾਂ ਵੀ ਚੰਡੀਗੜ੍ਹ ਪੀਜੀਆਈ ਆਪਣੇ ਪੁੱਤ ਨੂੰ ਮਿਲਣ ਦੇ ਲਈ ਆਈ, ਪਰ ਉਦੋਂ ਤੱਕ ਇਸ ਮਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦੇ ਪੁੱਤ ਨੇ ਕਿਸੇ ਦਾ ਕਤਲ ਕਰ ਦਿੱਤਾ ਆ। ਇਸ ਕੇਸ ਦੇ ਵਿੱਚ ਲੁਧਿਆਣਾ ਪੁਲਿਸ ਨੂੰ ਜਲੰਧਰ ਬਾਈਪਾਸ ਦੇ ਨੇੜੇ ਦੇ ਇੱਕ ਹੋਟਲ ਤੋਂ ਕਾਲ ਆਈ। ਹੋਟਲ ਵਾਲਿਆਂ ਨੇ ਕਿਹਾ ਕਿ ਸਾਡੇ ਹੋਟਲ ਦੇ ਇੱਕ ਕਮਰੇ ਦੇ ਵਿੱਚ ਇੱਕ ਔਰਤ ਦੀ ਅਰਧ ਨਗਨ ਹਾਲਤ ਦੇ ਵਿੱਚ ਲਾਸ਼ ਪਈ ਹੈ, ਸ਼ਾਇਦ ਉਹਦੇ ਨਾਲ ਆਇਆ ਮੁੰਡਾ ਉਹਦਾ ਕਤਲ ਕਰਕੇ ਇੱਥੋਂ ਭੱਜ ਗਿਆ ਆ। ਸੂਚਨਾ ਮਿਲਣ ਤੇ ਪੁਲਿਸ ਆਪਣੀ ਹਰਕਤ ਦੇ ਵਿੱਚ ਆਈ। ਅਸਲ ਦੇ ਵਿੱਚ ਉਹ ਹੋਟਲ ਵਾਲਾ ਮੁੰਡਾ ਵੀ ਅਮਿਤ ਸੀ ਤੇ ਇਹ ਹਸਪੀਟਲ ਵਾਲਾ ਮੁੰਡਾ ਵੀ ਅਮਿਤ ਸੀ। ਪੁਲਿਸ ਨੂੰ ਜਦ ਅਮਿਤ ਤੇ ਸ਼ੱਕ ਹੋਇਆ ਤਾਂ ਫਿਰ ਉਹਨਾਂ ਨੇ ਉਸ ਤੋਂ ਪੁੱਛਗਿੱਛ ਕੀਤੀ, ਸਖਤੀ ਦੇ ਨਾਲ ਉਹ ਤੋਂ ਪੁੱਛਿਆ ਤਾਂ ਫਿਰ ਅਮਿਤ ਨੇ ਇਹ ਸਾਰੀ ਕਹਾਣੀ ਦੱਸੀ। ਉਹਨੇ ਦੱਸਿਆ ਕਿ ਰੇਖਾ ਦੇ ਨਾਲ ਮੋਟਰਸਾਈਕਲ ਤੇ ਇਹ ਇਸ ਹੋਟਲ ਦੇ ਵਿੱਚ ਆਏ ਸੀ। ਕਮਰੇ ਦੇ ਵਿੱਚ ਸਬੰਧ ਬਣਾਉਣ ਤੋਂ ਬਾਅਦ ਰੇਖਾ ਨੇ ਇਹਦਾ ਪ੍ਰਾਈਵੇਟ ਪਾਰਟ ਕੱਟ ਦਿੱਤਾ। ਫਿਰ ਇਹਨੇ ਗੁੱਸੇ ਦੇ ਵਿੱਚ ਆ ਕੇ ਜਾਂ ਆਪਣੇ ਬਚਾਅ ਦੇ ਵਿੱਚ ਰੇਖਾ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ।
ਇਸ ਤੋਂ ਬਾਅਦ ਉਹ ਆਪਣੇ ਪ੍ਰਾਈਵੇਟ ਪਾਰਟ ਤੇ ਕੱਪੜਾ ਲਪੇਟ ਕੇ ਹੋਟਲ ਤੋਂ ਭੱਜਿਆ। ਆਟੋ ਦੇ ਵਿੱਚ ਬੈਠ ਕੇ ਉਹ ਸੀਐਮਸੀ ਹਸਪੀਟਲ ਤੱਕ ਪਹੁੰਚਿਆ। ਉਧਰ ਦੂਜੇ ਪਾਸੇ ਮ੍ਰਿਤਕ ਰੇਖਾ ਦੇ ਦੋ ਬੇਟੇ ਨੇ। ਪੁਲਿਸ ਵਾਲਿਆਂ ਨੇ ਰੇਖਾ ਦੇ ਬੱਚਿਆਂ ਨੂੰ ਰੇਖਾ ਦੇ ਭਰਾ ਦੇ ਹਵਾਲੇ ਕਰਤਾ ਆ। ਰੇਖਾ ਦਾ ਭਰਾ ਕੁਹਾੜਾ ਵਿਖੇ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਆ। ਉਹਦਾ ਕਹਿਣਾ ਆ ਕਿ ਜਦੋਂ ਉਹਨੇ ਸੋਸ਼ਲ ਮੀਡੀਆ ਤੇ ਆਪਣੀ ਭੈਣ ਦੀ ਮ੍ਰਿਤਕ ਹਾਲਤ ਦੇ ਵਿੱਚ ਫੋਟੋਆਂ ਦੇਖੀਆਂ ਤਾਂ ਉਹਨੇ ਪੁਲਿਸ ਵਾਲਿਆਂ ਨਾਲ ਸੰਪਰਕ ਕੀਤਾ। ਇੱਥੇ ਕਿਸੇ ਨੂੰ ਮਾਰਨਾ ਜਾਂ ਫਿਰ ਕਿਸੇ ਤੇ ਹਮਲਾ ਕਰਨਾ, ਇਹ ਬਿਲਕੁਲ ਹੀ ਗਲਤ ਹੈ। ਜੇ ਆਪਾਂ ਇੱਥੇ ਇਹ ਕਹੀਏ ਕਿ ਰੇਖਾ ਦਾ ਅਮਿਤ ਦੇ ਉੱਤੇ ਹਮਲਾ ਕਰਨਾ ਸਹੀ ਸੀ, ਤਾਂ ਇਹ ਵੀ ਗਲਤ ਸੀ, ਇਹ ਵੀ ਸਹੀ ਨਹੀਂ ਸੀ। ਉਧਰ ਜੋ ਅਮਿਤ ਰੇਖਾ ਦੀ ਜ਼ਿੰਦਗੀ ਦੇ ਨਾਲ ਖੇਡ ਰਿਹਾ ਸੀ, ਕਈ ਸਾਲਾਂ ਤੋਂ ਉਹਨੂੰ ਬੇਵਕੂਫ ਬਣਾਉਂਦਾ ਆ ਰਿਹਾ ਸੀ, ਉਹ ਵੀ ਗਲਤ ਸੀ। ਰੇਖਾ ਦਾ ਗੁੱਸਾ ਭਾਵੇਂ ਜਾਇਜ਼ ਹੋਵੇ, ਪਰ ਉਹਦਾ ਰਿਐਕਸ਼ਨ ਬਿਲਕੁਲ ਗਲਤ ਸੀ ਤੇ ਬਾਕੀ ਜੋ ਅਮਿਤ ਨੇ ਕੀਤਾ, ਉਹਦੀ ਸਜ਼ਾ ਉਹਨੂੰ ਹੁਣ ਭੁਗਤਣੀ ਪਊਗੀ। ਰੇਖਾ ਦੇ ਮਾਸੂਮ ਬੱਚਿਆਂ ਨੂੰ ਆਪਣੀ ਮਾਂ ਤੇ ਪਿਓ ਦੇ ਬਿਨਾਂ ਹੁਣ ਰਹਿਣਾ ਪਊਗਾ। ਕਈ ਘਰ ਇੱਥੇ ਖਰਾਬ ਹੋ ਗਏ ਤੇ ਬਾਕੀ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਅਦਾਲਤ ਦੇ ਵੱਲੋਂ ਅਮਿਤ ਨੂੰ ਕਿਹੜੀ ਸਜ਼ਾ ਸੁਣਾਈ ਜਾਂਦੀ ਹੈ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।